ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਆ ਕਿ ਜਲੰਧਰ ਦੇ ਵਿੱਚ ਇੱਕ ਘਿਨਾਉਣੀ ਵਾਰਦਾਤ ਹੋਈ ਆ। ਜਦੋਂ ਅਸੀਂ ਦੇਖਦੇ ਹਾਂ ਨਾ, ਸਾਡੇ ਲੂੰ ਕੰਡੇ ਅੰਦਰੋਂ ਖੜ੍ਹੇ ਹੋ ਜਾਂਦੇ ਆ ਕਿ ਇੱਕ 13 ਸਾਲ ਦੀ ਬੱਚੀ ਨਾਲ ਇੱਕ 60 ਸਾਲ ਦਾ ਬੰਦਾ, ਜਿਹਨੇ ਇਹ ਘਿਨਾਉਣੀ ਹਰਕਤ ਕੀਤੀ ਆ, ਤੇ ਉਹਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਬਚਾਇਆ ਜਾ ਰਿਹਾ। ਤਾਂ ਸਭ ਤੋਂ ਵੱਡੀ ਇਹ ਨਾਕਾਮੀ ਆ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਇਹ ਵਾਰਦਾਤ ਹੋ ਰਹੀ ਆ। ਇਹ ਨਹੀਂ ਹੋ ਰਹੀ, ਹੋਰ ਵੀ ਬਹੁਤ ਵਾਰਦਾਤਾਂ ਹੋਈਆਂ, ਬਸ ਕੁਛ ਕੁ ਮਹੀਨੇ ਇਹ ਕੇਸ ਚੱਲਦੇ ਨੇ, ਉਸ ਤੋਂ ਬਾਅਦ ਫੇਰ ਰਫਾ ਦਫਾ ਹੋ ਜਾਂਦੇ ਆ। ਇਹ ਸਾਨੂੰ ਪਬਲਿਕ ਨੂੰ ਸੋਚਣਾ ਚਾਹੀਦਾ ਇਹ ਗੱਲ, ਕਿਉਂਕਿ ਜਿਸ ਟਾਈਮ ਇਹ ਵਾਰਦਾਤ ਹੋਈ ਸੀ, ਪਬਲਿਕ ਨੇ ਉਸ ਬੰਦੇ ਨੂੰ ਫੜ ਲਿਆ ਸੀ, ਉਸੇ ਵਕਤ ਉਹਦੇ 'ਤੇ ਮਿੱਟੀ ਦਾ ਤੇਲ ਪਾਉਂਦੇ ਤਾਂ ਉਹਨੂੰ ਅੱਗ ਲਾ ਦਿੰਦੇ। ਇਸ ਦੀ ਸਜ਼ਾ ਇਹੀ ਆ। ਜਦੋਂ ਅਸੀਂ ਗੌਰਮੈਂਟ ਦੇ ਹਵਾਲੇ ਚਲੇ ਜਾਂਦੇ ਆ ਨਾ, ਤਾਂ ਕੋਈ ਇੱਥੇ ਇਨਸਾਫ ਨਹੀਂ ਮਿਲਦਾ। ਅਸੀਂ ਖੁਦ ਇਸ ਚੀਜ਼ 'ਚੋਂ ਨਿਕਲ ਚੁੱਕੇ ਹਾਂ, ਭਟਕ ਚੁੱਕੇ ਹਾਂ ਆਪਣੇ ਭਰਾ ਦੇ ਕੇਸ ਦੇ ਵਿੱਚ। ਸਾਨੂੰ ਪਤਾ ਸਭ ਪੁਲਿਸ ਵਾਲੀ ਨਾ ਵਿਕੀ ਹੋਈ ਆ। ਕੁਛ ਕੁ ਪਰਸਨ ਸਹੀ ਨੇ, ਪਰ ਸਭ ਤੋਂ ਜ਼ਿਆਦਾ ਕਰਪਟ ਪੁਲਿਸ ਪੰਜਾਬ ਸਰਕਾਰ ਦੀ ਆ। ਤੇ ਇਹ ਆਪਾਂ ਨੂੰ ਹੀ ਮੁੱਦਾ ਚੱਕਣਾ ਪੈਣਾ, ਪਬਲਿਕ ਨੂੰ ਹੀ ਮੁੱਦਾ ਚੱਕਣਾ ਪੈਣਾ ਕਿ ਇਨਸਾਫ ਅਸੀਂ ਖੁਦ ਕਰੀਏ। ਜਦੋਂ ਹੀ ਉਸੇ ਵਕਤ ਹੀ ਉਸ ਬੰਦੇ ਨੂੰ ਸਜ਼ਾ ਦਿੱਤੀ ਜਾਵੇ। ਨਹੀਂ ਤਾਂ ਦੁਬਈ ਦੇ ਵਿੱਚ ਦੇਖ ਲਓ, ਦੁਬਈ ਦੇ ਵਿੱਚ ਇਹੋ ਜਿਹੀਆਂ ਸਜ਼ਾ ਮਿਲਦੀਆਂ ਨੇ, ਉਸੇ ਵਕਤ ਧੌਣ ਲਾਹ ਦਿੰਦੇ ਆ ਜੇ ਕੋਈ ਇੱਦਾਂ ਦੀ ਘਿਨਾਉਣੀ ਹਰਕਤ ਕਰਦਾ। ਪਰ ਉਸ ਮੁਲਕ ਦੀ ਅਸੀਂ ਰੀਸ ਨਹੀਂ ਕਰ ਸਕਦੇ, ਕਿਉਂਕਿ ਸਾਡੇ ਆਪਦੇ ਹੀ ਅਫਸਰ ਬਹੁਤ ਕਰਪਟ ਨੇ ਇੱਥੇ। ਇਹ ਸੋਚਣਾ ਪੈਣਾ ਪਬਲਿਕ ਨੂੰ। ਪਰ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ, ਉਹਨਾਂ ਦੇ ਪਰਿਵਾਰ 'ਤੇ ਕੀ ਬੀਤ ਰਹੀ ਹੈ, ਇਹ ਸਾਨੂੰ ਪਤਾ। ਠੀਕ ਆ, ਅਸੀਂ ਸੋਸ਼ਲ ਮੀਡੀਆ 'ਤੇ ਇਹ ਗੱਲ ਕਹਿ ਦਿੰਦੇ ਹਾਂ ਵੀ ਬਹੁਤ ਮਾੜਾ ਹੋਇਆ, ਵਾਹਿਗੁਰੂ ਲਿਖ ਕੇ ਛੱਡ ਦਿੰਦੇ ਹਾਂ, ਪਰ ਇਸ ਚੀਜ਼ ਲਈ ਅੱਗੇ ਆਉਣਾ ਪੈਣਾ ਸਾਨੂੰ। ਬੇਨਤੀ ਕਰਦਾ ਸਾਰਿਆਂ ਅੱਗੇ ਵੀ ਉਸੇ ਵਕਤ ਹੀ ਸਜ਼ਾ ਦਿੱਤੀ ਜਾਵੇ। ਜਦੋਂ ਹੀ ਪਬਲਿਕ ਨੇ ਉਹਨੂੰ ਫੜ ਲਿਆ ਸੀ ਨਾ ਬੰਦੇ ਨੂੰ, ਉਸੇ ਵਕਤ ਮਿੱਟੀ ਦਾ ਤੇਲ ਉਹਦੇ 'ਤੇ ਪਾਉਂਦੇ ਤੇ ਉਹਨੂੰ ਅੱਗ ਲਾ ਦਿੰਦੇ ਤੇ ਦੁਨੀਆ ਨੂੰ ਦਿਖਾਉਂਦੇ ਵੀ ਆਹ ਦੇਖੋ ਇੱਕ ਰੇਪਿਸਟ ਦੀ ਕੀ ਸਜ਼ਾ ਏ, ਕਿਹਦੇ ਕਿਹਦੇ 'ਤੇ ਪਰਚਾ ਪਾਉਂਦੀ ਗੌਰਮੈਂਟ।
ਇੱਕ 13 ਸਾਲ ਦੀ ਮਾਸੂਮ ਬੱਚੀ, ਬਹੁਤ ਦੁਨੀਆ ਦੇਖਣੀ ਸੀ ਉਹਨੇ, ਧੋਖੇ ਨਾਲ ਉਹਨੂੰ, ਬੋਲਿਆ ਨਹੀਂ ਜਾਂਦਾ, ਇਹ ਚੀਜ਼ ਨਹੀਂ ਬੋਲੀ ਜਾਂਦੀ, ਕਿਉਂਕਿ ਖੁਦ ਸਾਡੇ ਘਰੇ ਭੈਣਾਂ ਰੱਖੀਆਂ ਹੋਈਆਂ ਨੇ, ਭੈਣਾਂ ਨੇ, ਹੈ ਨਾ, ਅਤੇ ਇਹ ਚੀਜ਼ ਨਹੀਂ ਦੇਖੀ ਜਾਂਦੀ, ਕਿਉਂਕਿ ਇੱਕ 13 ਸਾਲ ਦੀ ਬੱਚੀ ਨੂੰ ਇੱਕ 60 ਸਾਲ ਦਾ ਬਜ਼ੁਰਗ, ਕਿੱਡਾ ਬੰਦਾ ਬੇਕਾਰ ਬੰਦਾ ਹੋਊਗਾ, ਕਿੱਡਾ ਘਿਨਾਉਣਾ ਬੰਦਾ ਹੋਊਗਾ, ਉਹਨੇ ਨਾਲੇ ਕੁੜੀ ਨੂੰ ਮਾਰਤਾ ਗਲ ਘੁੱਟ ਕੇ। ਇਹ ਚੀਜ਼ ਦਾ ਨਾ ਇੰਨਾ ਕੁ ਜ਼ਿਆਦਾ ਦੁੱਖ ਲੱਗਦਾ ਨਾ, ਸੱਚੀ ਮਨ ਅੰਦਰੋਂ ਟੁੱਟ ਜਾਂਦਾ ਗਾ। ਦਿਲ ਕਰਦਾ ਕਿ ਜੇ ਅਸੀਂ ਉਸ ਵਕਤ ਹੁੰਦੇ ਨਾ, ਅਸੀਂ ਸੱਚੀ ਕੱਲਾ ਕੱਲਾ ਅੰਗ ਤੋੜ ਦਿੰਦੇ ਉਹਦਾ, ਸਾਡੀ ਟੀਮ ਉੱਥੇ ਹੁੰਦੀ। ਪਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਇਨਸਾਫ ਮਿਲ ਸਕੇ ਉਸ ਬੱਚੀ ਨੂੰ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ, ਮਤਲਬ ਮੌਤ ਵੀ ਇੱਕ ਘੱਟ ਆ ਸਜ਼ਾ ਉਹਨਾਂ ਲਈ, ਉਸ ਬੰਦੇ ਲਈ ਤਾਂ ਮੌਤ ਵੀ ਘੱਟ ਸਜ਼ਾ। ਮੈਂ ਚਾਹੁੰਦਾ ਗਾ ਕਿ ਮੌਤ ਤੋਂ ਵੀ ਬੱਤਰ ਉਹਨੂੰ ਸਜ਼ਾ ਮਿਲੇ, ਤੜਫਾ ਤੜਫਾ ਕੇ ਉਹਨੂੰ ਮਾਰਿਆ ਜਾਵੇ, ਉਹਨੂੰ ਪਤਾ ਲੱਗੇ ਕਿ ਇੱਕ ਕੁੜੀ ਨਾਲ ਇਹ ਗਲਤ ਕਦਮ ਚੱਕਣ ਤੋਂ ਪਹਿਲਾਂ ਹਜ਼ਾਰ ਵਾਰ ਦੁਨੀਆ ਸੋਚੇ। ਨਹੀਂ, ਇਨਸਾਫ ਆਪਾਂ ਨੂੰ ਖੁਦ ਕਰਨਾ ਪੈਣਾ ਗਾ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।